Waheguru ji ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਹੈਗਾ ਜੀ ਸੰਦੀਪ ਕੌਰ ਤੇ ਮੈਂ ਮੋਹਾਲੀ ਡਿਸਟ੍ਰਿਕਟ ਦੀ ਰਹਿਣ ਵਾਲੀ ਹਾਂ ਤੇ ਮੈਂ ਫੇਸਬੁੱਕ ਤੇ ਵੀਡੀਓਜ਼ ਦੇਖੀਆਂ ਸੀ ਨਿਰਵੈਰ ਵੀਰ ਜੀ ਦੀਆਂ ਤੇ ਬਹੁਤ ਜ਼ਿਆਦਾ ਪ੍ਰੇਰਿਤ ਮੈਂ ਹੋਈ ਹਾਂ ਉਹਨਾਂ ਤੋਂ ਤੇ ਬਹੁਤ ਹੀ ਅੱਛਾ ਸੰਦੇਸ਼ ਜਿਹੜਾ ਕਿ ਉਹ ਦੁਨੀਆ ਨੂੰ ਦੇ ਰਹੇ ਹੈਗੇ ਆ। ਤੇ ਵਾਹਿਗੁਰੂ ਜੀ ਦਾ ਜਾਪ ਮੈਂ ਹਮੇਸ਼ਾ ਤੋਂ ਹੀ ਕਰਦੀ ਸੀਗੀ ਤੇ ਨਿਰਵੈਰ ਵੀਰ ਜੀ ਦੀ ਵੀਡੀਓ ਦੇਖਣ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਵੀ ਤੇ ਮੈਂ ਖੁਦ ਵੀ ਵਾਹਿਗੁਰੂ ਜੀ ਦਾ ਨਾਮ ਸਵਾਸ ਸਵਾਸ ਸ਼੍ਰੀ ਗੁਰੂ ਰਾਮਦਾਸ ਜੀ ਤੇ ਹਰ ਟਾਈਮ ਧਿਆਉਂਦੀ ਰਹਿੰਦੀ ਹਾਂ। ਤੇ ਮੈਂ ਆਪਣੇ ਜਿਵੇਂ ਰਿਸ਼ਤੇਦਾਰ ਹੈਗੇ ਆ ਜਾਂ ਕੋਈ ਮੇਰੇ ਫਰੈਂਡਸ ਹੈਗੇ ਆ ਤੇ ਮੈਂ ਉਹਨਾਂ ਨੂੰ ਵੀ ਵਾਹਿਗੁਰੂ ਜੀ ਦਾ ਨਾਮ ਜਪਣ ਲਈ ਬੋਲਦੀ ਹੈਗੀ ਆ। ਤੇ ਮੈਂ ਜਦੋਂ ਦਾ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰਿਆ ਹੈ ਸਵਾਸ ਸਵਾਸ ਗੁਰੂ ਰਾਮਦਾਸ, ਤਾਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਤਲਬ ਕਿ ਚੰਗੀਆਂ ਘਟਨਾਵਾਂ ਤੁਸੀਂ ਕਹਿ ਸਕਦੇ ਹੋ ਕਿ ਹੋਈਆਂ ਹੈਗੀਆਂ ਤੇ ਬਹੁਤ ਜ਼ਿਆਦਾ ਕੰਮ ਜਿਹੜੇ ਮੇਰੇ ਕਾਫੀ ਸਾਲਾਂ ਤੋਂ ਅੜੇ ਹੋਏ ਸੀਗੇ ਤੇ ਉਹ ਕੁਝ ਦਿਨਾਂ ਵਿੱਚ ਹੀ ਹੋ ਗਏ ਹੈਗੇ ਹੈ। ਤੇ ਅਗਰ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਤੇ ਸਵਾਸ ਸਵਾਸ ਸ਼੍ਰੀ ਗੁਰੂ ਰਾਮਦਾਸ ਜੀ ਦਾ ਨਾਮ ਜਪਦੀ ਹਾਂ, ਸਿਮਰਨ ਕਰਦੀ ਹਾਂ ਤੇ ਮਨ ਨੂੰ ਬਹੁਤ ਸਕੂਨ ਮਿਲਦਾ ਹੈਗਾ। ਤੇ ਨਿੱਤ ਦੇ ਜਿਹੜੇ ਛੋਟੇ-ਮੋਟੇ ਕੰਮ ਹੈਗੇ ਆ ਤੇ ਉਹ ਵੀ ਕੰਮ ਜਿਹੜੇ ਕਿ ਹੈਗੇ ਆ ਉਹ ਹੁਣ ਬਹੁਤ ਜਲਦੀ ਜਲਦੀ ਹੋਣ ਲੱਗੇ ਆ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਅੜਚਨਾਂ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਮੇਰੀ।